ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, MANI PLUMBER DA SAFARNAMA ਦੇਖਣ ਵਾਲਿਆਂ ਨੂੰ ਬਈ, ਤੇ ਸਵਾਗਤ ਕਰਦੇ ਹਾਂ ਤੁਹਾਡਾ ਅੱਜ ਦੇ ਇਸ ਨਵੇਂ ਬਲੌਗ ਵਿੱਚ। ਕੱਲ੍ਹ ਦੀ ਵੀਡੀਓ ਵਿੱਚ ਬਈ ਤੁਹਾਨੂੰ ਆਪਾਂ ਦਿਖਾਇਆ ਤਾਂ ਪੀਜੀ ਵਾਲੇ ਬਾਥਰੂਮ ਦੀ ਫੈਨ ਫਿਟਿੰਗ ਕਰੀ ਤੀ, ਤੇ ਉੱਥੇ ਚਲੋ ਮੋਟਾ ਜਿਹਾ ਕੰਮ ਕਹਿ ਲਓ, ਤੇ ਬਾਥਰੂਮ ਦੀ ਭੰਨ ਤੋੜ ਪਰਸੋਂ ਤੇ ਚੌਥੇ ਕਰੀ ਤੀ ਆਪਾਂ ਨੇ, ਉਹਦੀ ਪੀ ਵੀ ਸੀ ਔਰ ਸੀ ਪੀ ਵੀ ਸੀ ਫਿਟਿੰਗ ਕਰਕੇ ਆਏ ਤੇ ਤੇ ਸ਼ੀਟਾਂ ਚੇਂਜ ਕਰੀ ਤੀਆਂ, ਟੂ ਪੀਸ ਪੱਟ ਕੇ ਵਨ ਪੀਸ ਸ਼ੀਟਾਂ ਲਾਈਆਂ ਤੀਆਂ। ਤੇ ਬਈ ਅੱਜ ਆਪਾਂ ਦੁਬਾਰਾ ਤੇ ਫੇਰ ਆਏ ਹੋਏ ਆ ਚਿਰਾਗ ਹੋਮ ਦੇ ਵਿੱਚ। ਪਰਸੋਂ ਵੀਡੀਓ ਪਾਈ ਤੀ ਆਪਾਂ ਨੇ, ਉਹਦੇ 'ਚ ਫਿਟਿੰਗ ਕਰੀ ਤੀ, ਤੇ ਇੱਕ ਕੋਠੀ ਦਾ ਆਪਾਂ ਕੰਮ ਕੰਪਲੀਟ ਕਰਕੇ ਤੇ ਤੇ ਇੱਕ ਵਾਲੀ ਇੱਕ ਕੋਠੀ ਦਾ ਰਹਿ ਗਿਆ ਤਾਂ ਕੰਮ ਕਰਨੇ ਤੇ ਆ ਸੱਜਾ ਆਪਣਾ ਕੋਰਨਰ ਵਾਲੀ ਕੋਠੀ ਦਾ, ਤੇ ਸੱਜੇ ਪਾਸੇ ਵਾਲੀ ਖੱਬੇ ਪਾਸੇ ਵਾਲੀ ਕੋਠੀ ਦਾ ਆਪਾਂ ਕੰਮ ਕੰਪਲੀਟ ਕਰ ਗਏ ਤੇ ਤੇ ਬਈ ਖੱਬੇ ਪਾਸੇ ਆਪਣਾ ਸੱਜੇ ਪਾਸੇ ਬਾ ਇਹਦੀ ਫਿਟਿੰਗ ਕਰਨ ਵਾਸਤੇ ਆਏ ਹੋਏ ਆ ਅੱਜ। ਕੱਲ੍ਹ ਤਾਰੇ ਨੂੰ ਭੇਜਿਆ ਤਾਂ ਆਪਾਂ, ਉਰੇ ਝੀਰੀਆਂ ਮਾਰ ਗਿਆ ਤਾ। ਆ ਜਾਓ ਬਾਈ, ਤੁਹਾਨੂੰ ਦਿਖਾ ਦਿੰਦੇ ਆ। ਆਹ ਕਿਚਨ ਹੈ ਇੱਧਰ, ਤੇ ਕਿਚਨ ਦੀਆਂ ਝੀਰੀਆਂ ਤਾਰਾ ਕੱਲ੍ਹ ਕੱਢ ਗਿਆ ਤਾ। ਆਹ ਬਾਈ ਝੀਰੀਆਂ ਮਾਰ ਕੇ ਗਿਆ ਵਾ ਕੱਲ੍ਹ ਉਹ, ਆਪਾਂ ਤੇ ਕੱਲ੍ਹ ਆ ਜਾਂਦਾ ਹੋਇਆ ਤੇ ਉਹੀ ਲੱਗਿਆ ਹੋਇਆ ਤਾਂ ਇਕੱਲਾ ਹੀ ਝੀਰੀਆਂ ਮਾਰ ਰਿਹਾ ਤਾ। ਤੇ ਬਾਥਰੂਮ ਦਾ ਵੀ ਝੀਰੀਆਂ ਮਾਰੀਆਂ, ਦੋਨੇ ਬਾਥਰੂਮ ਤੇ ਰਹਿੰਦੇ ਤੇ ਤੇ ਕਿਚਨ ਦੀ ਝੀਰੀ ਰਹਿੰਦੀ ਮਾਰਨੇ ਨੂੰ। ਤੇ ਆਪਾਂ ਹੁਣ ਬਾਈ ਸਮਾਨ ਲਿਆਏ ਚੱਕ ਕੇ ਤੇ ਫਿਟਿੰਗ ਸ਼ੁਰੂ ਕਰਦੇ ਹਾਂ ਸਾਰੀ ਉਹ। ਇੱਕ ਪਾਸੇ ਬਾਬੂ ਲੱਗਿਆ ਹੋਇਆ ਹੈ, ਤੇ ਆਜੋ ਬਾਈ ਤੁਹਾਨੂੰ ਇਹਦੇ ਨਾਲ ਵੀ ਮਿਲਾ ਦਿੰਦੇ ਹਾਂ। ਬਾਬੂ, ਓ ਬਾਬੂ,
ਹਾਂ।
ਇਧਰ ਦੇਖ ਲੈ ਵੀਡੀਓ ਮੇਂ ਇੱਕ ਵਾਰੀ ਆਪਣਾ ਵੀ ਫਿਰ ਚਿਹਰੇ ਤੇਰੇ।
ਹੈਲੋ।
ਤੇ ਬਾਈ ਬਾਬੂ ਲੱਗਿਆ ਆਪਣਾ ਇੱਧਰਲੇ ਪਾਸੇ ਫਿਟਿੰਗ ਸ਼ੁਰੂ ਕਰ ਕਰੀ ਆ ਬਾਬੂ ਨੇ। ਆਪਾਂ ਨਾਲ ਵਾਲੇ ਬਾਥਰੂਮ ਦਾ ਕਰਦੇ ਹਾਂ, ਤੇ ਅੱਜ ਆਪਣਾ ਟਾਰਗੇਟ ਦੋ ਬਾਥਰੂਮ ਤੇ ਕਿਚਨ ਦੀ ਫਿਟਿੰਗ ਕਰਨੇ ਦਾ ਹੀ ਹੈ। ਬਾਥਰੂਮਾਂ ਦੇ ਵਿੱਚ ਬਾਈ ਇੱਥੇ ਵੀ ਹਨੇਰਾ ਹੀ ਤਾਂ, ਇਸ ਕਰਕੇ ਆਪਾਂ ਨੇ ਦੋਨਾਂ ਬਾਥਰੂਮ 'ਚ ਬੱਲਬ ਲਾਏ ਹੋਏ ਆ। ਫਿਟਿੰਗ ਬੱਲਬ ਲਾ ਕੇ ਕਰੂੰਗੇ। ਇੱਥੇ ਥੱਲੇ ਰੂੜੀ ਰੂੜੀ ਬਹੁਤ ਪਈ ਹੈ, ਇਸ ਕਰਕੇ ਪਾਣੀ ਪੂਣੀ ਵੀ ਚੰਗਾ ਮਾਰਿਆ ਹੋਇਆ ਏ, ਪਾਣੀ ਵੀ ਖੜ੍ਹਾ ਹੈ ਬਾਥਰੂਮ ਤੇ, ਰੂੜੀ ਲਾਲ ਰੂੜੀ ਵੀ ਪਈ ਹੈ ਬਾਈ। ਆਪਾਂ ਨੇ ਚਲੋ ਕਈ ਕੋਈ ਨਾ ਪੱਧਰਾ ਪੁੱਧਰਾ ਕਰਕੇ ਥੱਲੇ ਖੜ੍ਹਨੇ ਜੋਗੀ ਜਗ੍ਹਾ ਕਰ ਲਈ। ਤੇ ਬਾਈ ਦੇਖਦੇ ਰਹੋ ਫਿਰ ਵੀਡੀਓ ਐਂਡ ਤੱਕ, ਤੇ ਕਰਦੇ ਹਾਂ ਬਾਥਰੂਮ ਦੀ ਫਿਟਿੰਗ ਸ਼ੁਰੂ। ਵੀਡੀਓ ਬਣਾਉਂਦੇ ਬਣਾਉਂਦੇ ਬਾਈ ਆਪਾਂ ਰੋਜ਼ ਇੱਕ ਗੱਲ ਕਹਿਣੀ ਭੁੱਲ ਜਾਂਦੇ ਹਾਂ, ਤੁਹਾਡੇ ਨਾਲ ਸ਼ੇਅਰ ਕਰਨੀ ਹੈ ਬਈ ਜਿਹੜੇ ਵੀ ਪਲੰਬਰ ਵੀਰ ਨੇ ਆਪਣਾ ਚੈਨਲ MANI PLUMBER DA SAFARNAMA ਨੂੰ ਸਬਸਕ੍ਰਾਈਬ ਨਹੀਂ ਕਰਿਆ, ਉਹ ਬਾਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਤੇ ਆਪਣਾ ਚੈਨਲ ਦਾ ਨਾਮ ਹੈਗਾ MANI PLUMBER DA SAFARNAMA, Kharar ਤੋਂ ਹੈਗਾ ਆਪਣਾ ਏਰੀਆ, ਖਰੜ ਦਾ, ਮੋਹਾਲੀ ਦੇ ਲਾਗੇ ਪੈ ਜਾਂਦਾ। ਤੇ ਬਾਈ ਆਪਣਾ ਚੈਨਲ ਵਿੱਚ ਵੱਧ ਤੋਂ ਵੱਧ ਕੋਸ਼ਿਸ਼ ਇਹੀ ਹੁੰਦੀ ਹੈ ਵੀ ਤੁਹਾਨੂੰ ਪਲੰਬਰ ਦੇ ਕੰਮ ਬਾਰੇ ਪੂਰੀ ਜਾਣਕਾਰੀ ਦੇ ਸਕੀਏ। ਤੇ ਜਿਹੜੇ ਵੀ ਆਪਣੇ ਨਵੇਂ ਵੀਰ ਚੈਨਲ ਨਾਲ ਜੁੜੇ ਆ, ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਬਾਈ ਲਾਈਕ ਕਮੈਂਟ ਜ਼ਰੂਰ ਕਰ ਦਿਓ, ਤੁਹਾਨੂੰ ਵੀਡੀਓ ਚੰਗੀ ਲੱਗਦੀ ਹੈ। ਤੇ ਬਾਈ ਇੰਨੀ ਕੁ ਗੱਲਬਾਤ ਆ, ਫਿਰ ਆਪਾਂ ਵੱਧਦੇ ਹਾਂ ਅਗਲੇ ਫਿਟਿੰਗ ਕਰਨ ਵਾਸਤੇ।
ਖੱਬੇ ਪਾਸੇ ਬਾਥਰੂਮ ਜਿਹੜੇ ਚੱਪਾਂ ਲੱਗੇ ਤੇ ਬਾਈ ਐਲਵਾਂ ਪਲੇਨ ਐਲਵਾਂ ਖਤਮ ਹੋਣ ਕਰਕੇ ਕੰਮ ਰੁਕ ਗਿਆ। ਅਤੇ ਬਾਬੂ ਵਾਲੇ ਪਾਸੇ ਦਾ ਬਾਥਰੂਮ ਦਾ, ਸੱਜੇ ਪਾਸੇ ਬਾਥਰੂਮ ਦਾ ਕਿੰਨਾ ਕੰਮ ਪੈਂਡਿੰਗ ਰਹਿ ਗਿਆ? ਕਿੰਨਾ ਕੁ ਰਹਿ ਗਿਆ ਬਾਬੂ ਤੇਰਾ ਕੰਮ? ਆਹੀ ਰਹਿ ਗਿਆ ਇੱਕ ਟੋਟਾ ਨਾ ਗਰਮ ਵਾਲਾ ਰਹਿ ਗਿਆ। ਬਾਬੂ ਨੇ ਬਾਈ ਕੰਮ ਆਪਣਾ ਤਕਰੀਬਨ ਸਿਰੇ ਚੜ੍ਹਾ ਲਿਆ, ਇੱਕ ਦੋ ਟੋਟਾ ਰਹਿ ਗਿਆ ਲਾਉਣੇ ਤੇ। ਅਤੇ ਐਲਵਾਂ ਹੈਗੀਆਂ ਤੇਰੇ ਕੋਲ?
ਨਹੀਂ।
ਫਿਰ ਕੰਮ ਇਹਦਾ ਵੀ ਰੁਕ ਜੂਗਾ ਹੈਂ। ਚਲੋ ਫਿਰ ਕਰਦੇ ਹਾਂ ਮਾਲਕਾਂ ਨੂੰ ਫੋਨ, ਐਲਬੋ ਮੰਗਵਾਉਂਦੇ ਹਾਂ ਹੋਰ ਪਲੇਨ। ਅਤੇ ਡਿਵਾਈਡਰ ਦੀ ਫਿਟਿੰਗ ਹੋ ਗਈ ਆਪਣੀ ਹੈ ਨਾ, ਲੱਗ ਗਏ ਟੋਟੇ, ਸਪਲਾਈਆਂ ਚੜ੍ਹ ਗਈਆਂ ਥੱਲੇ ਦੇ ਗਰਾਊਂਡ ਪਰ ਵੀ ਚੜ੍ਹ ਗਈ ਸਪਲਾਈ। ਠੀਕ ਹੈ, ਇਹ ਵੀ ਕਰਨ ਦੇ। ਇਹ 'ਚ ਗੈਪ ਪਾ ਲਈ ਥੋੜ੍ਹਾ ਵਾਸ਼ ਬੇਸਿਨ ਵਾਲੇ 'ਚ ਨਾ, ਪੰਦਰਾਂ ਸੋਲਾਂ ਇੰਚ ਰੱਖ ਲਈ, ਕਿਉਂਕਿ ਇੱਥੇ ਦੂਏ ਲੱਗਣੇ ਨਾ ਵਾਸ਼ ਬੇਸਿਨ। ਬਾਥਰੂਮ ਦੀ ਫਿਟਿੰਗ ਬਾਈ ਬਾਬੂ ਨੇ ਕੰਪਲੀਟ ਕਰਤੀ ਅਤੇ ਮਾਰ ਕੇ ਹੁੱਕਾਂ ਟੋਟੇ ਝੀਰੀ 'ਚ ਜੜੇ ਪਏ ਐਨ। ਹਾਂ ਬਾਈ, ਅਤੇ ਆਪਣੇ ਵਾਲਾ ਬਾਥਰੂਮ ਬਾਈ ਐਲਬੋ ਆ ਗਈਆਂ ਅਤੇ ਐਲਬੋਆਂ ਮੰਗਾ ਲਈਆਂ ਆਪਾਂ ਨੇ ਅਤੇ ਸਮਾਨ ਆ ਗਿਆ ਅਤੇ ਟੋਟੇ ਅੱਗੇ ਤੋਰ ਰਹੇ ਹਾਂ। ਅਤੇ ਬਈ ਆਪਣੇ ਵਾਲਾ ਬਾਥਰੂਮ ਵੀ ਕੰਪਲੀਟ ਕਰਤਾ ਆਪਾਂ ਨੇ, ਸਪਲਾਈਆਂ ਚੜ੍ਹਾ ਤੀਆਂ, ਗਰਾਊਂਡ ਫਲੋਰ ਦੀ ਹੋ ਗਈ ਅਤੇ ਫਸਟ ਫਲੋਰ ਦੀ ਸਪਲਾਈ ਚੜ੍ਹ ਗਈ ਜਿਹੜੀ ਹੁਣ ਬਾਥਰੂਮ ਕਰਿਆ। ਅਤੇ ਇਹਨਾਂ ਦਾ ਬਾਈ ਪੁਆਇੰਟ ਸੀਟ ਦੇ ਹੋ ਗਏ ਦੋ ਜੈੱਟ ਦੇ ਅਤੇ ਦੋ ਵਾਸ਼ ਬੇਸਿਨ ਦੇ ਗਰਮ ਠੰਡੇ ਦਾ, ਅਤੇ ਆਹ ਆਪਣੇ ਡਿਵਾਈਡਰ ਹੋ ਗਿਆ ਫਿੱਟ। ਅਤੇ ਤਾਜ਼ੇ ਵਾਲੀ ਲਾਈਨ ਕ੍ਰੋਸ ਹੋਣੇ ਕਰਕੇ ਬਈ ਆਪਾਂ ਥੱਲੇ ਨੂੰ ਜੋੜੀ, ਜਿੱਦਾਂ ਨਾਲ ਵਾਲੇ ਬਾਥਰੂਮ 'ਚ ਜੋੜੀ ਤੀ ਆਪਾਂ, ਇਹ ਨਾਲ ਬਾਈ ਬਾਥਰੂਮ ਦਾ ਕੰਮ ਕੰਪਲੀਟ ਹੋ ਗਿਆ। ਅਤੇ ਕਿਚਨ ਦੀ ਫਿਟਿੰਗ ਬਾਬੂ ਕਰ ਰਿਹਾ, ਉਹ ਵੀ ਦੇਖ ਲੈਂਦੇ ਹਾਂ ਜਾ ਕੇ। ਆ ਬੈਠਾ ਚੋਬਰ ਆਪਣਾ ਕਿਚਨ ਦੀ ਫਿਟਿੰਗ ਕਰ ਰਿਹਾ। ਹੁੱਕ ਮਾਰੂੰਗਾ ਇਹਨੂੰ ਹਜੇ ਪੈਪ ਨੂੰ, ਬਲ ਜਿਹਾ ਪੈ ਰਿਹਾ ਕਿ ਝਾੜ ਗਿਆ ਮੈਂ ਉੱਪਰ?
हम्म। ये तो ऊपर तो ऊपर नहीं फंस रही है, पाइप टेढ़ा है ना थोड़ा सा।
ਅੱਛਾ ਅੱਛਾ, ਠੀਕ ਹੈ ਠੀਕ ਹੈ, ਕਰ ਲੈ ਫਿਰ ਕਰ ਲੈ। ਕਿਚਨ ਦੀ ਫਿਟਿੰਗ ਵੀ ਆਪਣੀ ਕੰਪਲੀਟ ਹੋ ਗਈ। ਪੰਤਾਲੀ ਬਾਈ ਵੀਹ ਦੇ ਸਿੰਕ ਦੇ ਹਿਸਾਬ ਨਾਲ ਟੂਟੀਆਂ ਰੱਖਤੀਆਂ ਆਪਾਂ ਨੇ।
ਤੇ ਬਈ ਇੱਥੇ ਆਪਾਂ ਨੇ ਫਰੈਸ਼ ਵਾਲੀ ਲਾਈਨ ਚੜ੍ਹਾਈ ਉੱਪਰ, ਤੇ ਇੱਕ ਗਰਾਊਂਡ ਦੀ ਹੋ ਗਈ, ਇੱਕ ਉੱਪਰ ਵਾਲੀ ਫਲੋਰ ਦੀ ਹੋ ਗਈ ਤੇ ਇੱਕ ਗੀਜ਼ਰ ਵਾਲੀ ਪਾਈਪ ਹੋ ਗਈ। ਤਿੰਨੇ ਚਾਰੋਂ ਪਾਈਪਾਂ ਬਾਈ ਚੜ੍ਹ ਗਈਆਂ ਉੱਤੇ। ਟੈਂਕੀ ਦੇ ਬਾਅਦ ਹੁਣ ਆਪਣਾ ਕੰਮ ਇਹਦੇ ਬਾਅਦ ਟੈਂਕੀ ਦਾ ਹੋਊਗਾ। ਦੋਨਾਂ ਫਲੋਰਾਂ ਦੀਆਂ, ਦੋਨਾਂ ਪਾਸੇ ਦੀਆਂ ਬਾਈ ਫਿਟਿੰਗ ਹੋ ਗਈ ਕੰਪਲੀਟ। ਤੇ ਬਾਥਰੂਮ ਆਪਾਂ ਪਹਿਲਾਂ ਹੀ ਕਰਕੇ ਮਸਾਲਾ ਬਾਥਰੂਮ 'ਚ ਮਾਰਿਆ ਏ, ਤੇ ਥੋੜ੍ਹਾ ਬਹੁਤਾ ਰਹਿੰਦਾ, ਇੱਕ ਬਾਥਰੂਮ ਬਚ ਗਿਆ, ਡਿਵਾਈਡਰ ਜਾਮ ਕਰਨਾ ਪੈਂਦਾ ਏ। ਤੇ ਬਈ ਅੱਜ ਦੀ ਵੀਡੀਓ ਵਿੱਚ ਇੰਨਾ ਕੁ ਆਪਣਾ ਕਾਰਜਕ੍ਰਮ। ਤੇ ਜੇ ਵੀਡੀਓ ਤੁਹਾਨੂੰ ਚੰਗੀ ਲੱਗੀ ਬਾਈ ਤਾਂ ਵੀਡੀਓ ਲਾਈਕ, ਕਮੈਂਟ ਤੇ ਸਬਸਕ੍ਰਾਈਬ ਬਾਈ ਜ਼ਰੂਰ ਕਰ ਲਿਓ, ਤਾਂ ਕਿ ਤੁਹਾਨੂੰ ਹੋਰ ਵੀ ਅੱਗੇ ਇਹੋ ਜਿਹੀ ਵੀਡੀਓ ਆਪਾਂ ਦਿਖਾ ਸਕੀਏ। ਤੇ ਬਈ ਜਿੰਨੇ ਵੀ ਪਲੰਬਰ ਵੀਰ ਹੈ ਆਪਣੇ, ਉਹਨਾਂ ਦਾ ਧੰਨਵਾਦ ਕਰਦੇ ਹਾਂ। ਵੀਡੀਓ ਨੂੰ ਲਾਈਕ, ਕਮੈਂਟ ਬਾਈ ਸਬਸਕ੍ਰਾਈਬ ਜ਼ਰੂਰ ਕਰ ਦਿਓ। ਅੱਜ ਦੀ ਵੀਡੀਓ 'ਚ ਇੰਨਾ ਕੁ ਹੈ, ਤੇ ਮਿਲਦੇ ਆ ਫਿਰ ਕੱਲ੍ਹ ਨੂੰ ਨਵੇਂ ਬਲੌਗ ਦੇ ਨਾਲ। ਧੰਨਵਾਦ, ਸਤਿ ਸ੍ਰੀ ਅਕਾਲ ਸਾਰਿਆਂ ਨੂੰ।